ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਚ ਦੇਖੀਏ ਜਾਂ ਫਿਰ ਚੰਡੀਗੜ੍ਹ ਦੇ ਵਿੱਚ ਲੰਘੇ ਦਿਨਾਂ ਦੇ ਦੌਰਾਨ ਜਿਸ ਤਰ੍ਹਾਂ ਦੇ ਨਾਲ ਕਨਸਰਟ, ਲਾਈਵ Show ਜਿਹੜੇ ਦੇਖਣ ਨੂੰ ਮਿਲੇ, ਉਹ ਵਾਦ ਵਿਵਾਦ ਦੇ ਵਿੱਚ ਘਿਰੇ ਰਹੇ। ਪਰ ਹੈਰਾਨੀ ਹੁੰਦੀ ਆ ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਵੈਸੇ ਤਾਂ ਸਾਰਿਆਂ ਨੂੰ ਪਤਾ ਇਹ ਚੀਜ਼ ਅੱਜ ਤੋਂ ਨਹੀਂ, ਬਹੁਤ ਪੁਰਾਣੀ ਆ। ਮੇਲੇ ਵੀ ਜਦੋਂ ਲੱਗਦੇ ਹੁੰਦੇ ਸੀ, ਪਾਸਾਂ ਵਾਲਾ ਸਿਸਟਮ ਉਦੋਂ ਵੀ ਬਹੁਤ ਚੱਲਦਾ ਸੀ। ਪਰ ਹਾਏ ਹਾਏ ਦੁਹਾਈ ਵਾਲੀ ਗੱਲ ਹੈ ਕਿ ਤੁਸੀਂ ਦੇਖੋ, ਸਾਡੇ ਅਫਸਰ ਪਾਸ ਮੰਗਦੇ ਨੇ ਪਹਿਲਾਂ ਪਰ ਗਾਇਕਾਂ ਨੂੰ ਪਰਮਿਸ਼ਨਾਂ ਦੇਣ ਤੋਂ ਬਾਅਦ, ਦੇਣ ਤੋਂ ਪਹਿਲਾਂ। ਇਹ ਗੱਲ ਅਸੀਂ ਨਹੀਂ ਕਹਿ ਰਹੇ ਬਕਾਇਦਾ ਤੌਰ ਤੇ, ਜੇ ਕਹਿ ਵੀ ਦਿੰਦੇ ਕੋਈ ਵੱਡੀ ਗੱਲ ਨਹੀਂ ਸੀ, ਕਿਉਂਕਿ ਇਹ ਅਕਸਰ ਦੇਖਿਆ ਗਿਆ। ਮੈਂ ਤਾਂ ਲਾਈਵ ਵੀ ਦੇਖਿਆ ਵੀ ਜਿੱਥੇ ਇੱਕ ਚੰਗੇ ਅਹੁਦਿਆਂ ਤੇ ਵਿਰਾਜਮਾਨ ਲੋਕ ਇੱਕ ਵੱਡੇ ਸਿੰਗਰ ਦੇ Show ਦੇ ਬਾਹਰ ਖੜੇ ਰਹੇ, ਜਾਂ ਕਹੀਏ ਕਿ Show ਹੋਣ ਤੋਂ ਕਈ ਦਿਨ ਪਹਿਲਾਂ ਖੜੇ ਰਹੇ ਕਿ ਨਹੀਂ ਤਾਂ ਅਸੀਂ ਕਾਰਵਾਈ ਕਰਾਂਗੇ, ਸਾਨੂੰ ਪਾਸ ਦੇ ਦਿਓ। ਹੁਣ ਇਹ ਪਾਸਾਂ ਵਾਲਾ ਸਿਸਟਮ ਦੇ ਵਿੱਚ ਦੇਖੀਏ ਤਾਂ Satinder Sartaj ਦਾ ਦੁੱਖ ਝਲਕਿਆ। ਉਹਨਾਂ ਨੇ ਚਿੱਠੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਲਿਖੀ ਆ ਤੇ ਥੋੜੀ ਜੀ ਕਲੈਰੀਫਿਕੇਸ਼ਨ ਉਹਨਾਂ ਦੀ ਚਿੱਠੀ ਨੂੰ ਦੇਖ ਕੇ ਲੱਗੀ ਹੈ ਤਾਂ ਥੋੜੀ ਜਿਹੀ ਸਮਝ ਨਹੀਂ ਲੱਗਦੀ, ਪਰ ਮੈਂ ਸਮਝਣ ਦੀ ਇਸ ਲਈ ਕੋਸ਼ਿਸ਼ ਕਰੀ ਹੈ ਕਿਉਂਕਿ ਉਹਨਾਂ ਨੇ ਪੰਜਾਬ ਸਰਕਾਰ ਨੂੰ ਲਿਖੀ ਆ। ਪਰ ਅਫਸਰਾਂ ਦਾ ਰਵੱਈਆ ਤੁਸੀਂ ਦੇਖੋ ਕਿ Satinder Sartaj ਵਰਗਾ ਇੱਕ ਜੈਨੂਅਨ ਗਾਇਕ ਜਿਹੜਾ ਵਾਦ ਵਿਵਾਦ ਤੋਂ ਬਹੁਤ ਪਰੇ ਰਹਿੰਦਾ, ਸਾਫ਼ ਸੁਥਰੇ ਗਾਣੇ ਗਾਉਂਦਾ, ਉਹ ਵੀ ਇਹ ਗੱਲ ਕਹਿ ਰਿਹਾ ਕਿ ਇੱਕ ਵਿੰਡੋ ਸਿਸਟਮ ਬਣਾ ਦਿਓ ਤਾਂ ਕਿ ਸਾਨੂੰ ਪਰਮਿਟ ਲੈਣ ਵਾਸਤੇ ਕੋਈ ਦਿੱਕਤ ਨਾ ਹੋਵੇ। ਉਹ ਕਹਿੰਦੇ ਕਿ ਅਸੀਂ ਨਵਾਂ ਕਨਸੈਪਟ ਚਲਾਇਆ ਵੀ ਲੋਕ ਟਿਕਟ ਲੈ ਕੇ ਦੇਖਣ ਵਾਸਤੇ ਆਉਣ। ਵੈਸੇ ਤਾਂ ਗਾਇਕਾਂ ਨੇ ਕਮਾਉਣੇ ਪੈਸੇ ਹੀ ਹੁੰਦੇ ਨੇਗੇ, ਇਹ ਕਲਚਰ ਕੁਲਚਰ ਦੀ ਗੱਲ ਤਾਂ ਜੇ ਕਹੀਏ ਕਿ ਦੂਜੇ ਥਾਂ ਤੇ ਹੁੰਦੀ ਆ, ਪਹਿਲੇ ਥਾਂ ਤੇ ਹੁੰਦੀ ਆ, ਪੈਸੇ ਕਿਤੋਂ ਕਿੱਥੋਂ ਬਣਨਗੇ। karanaujla ਤੇ DiljitDosanjh ਦੇ ਕਰੋੜਾਂ ਰੁਪਈਆ ਜਿਹੜਾ ਜੇ ਕਹੀਏ ਕਿ ਆਖਰ ਕਮਾਇਆ ਗਿਆ ਆਰਗੇਨਾਈਜ਼ਰ ਨੇ। ਤੇ ਦੂਜੇ ਪਾਸੇ ਗੱਲ ਇਹ ਵੀ ਸੀ ਕਿ ਬਹੁਤੇ ਲੋਕ ਅਜਿਹੇ ਸੀ ਜਿਹੜੇ ਕਹਿੰਦੇ ਸੀ ਬਲੈਕ 'ਚ ਟਿਕਟ ਲੈ ਕੇ ਆਏ ਆ। ਹੁਣ ਉਹ ਕਿਵੇਂ ਹੋਈਆਂ, ਕੀ ਕਰੀਆਂ, ਇਨਵੈਸਟੀਗੇਸ਼ਨ ਦਾ ਇਸ਼ੂ ਹੈ। ਪਰ ਗੱਲ ਇਹ ਆ ਕਿ ਜਦੋਂ ਇਹ Show ਹੁੰਦੇ ਨੇ ਉਹਨਾਂ 'ਚ ਪਾਸਾਂ ਵਾਲੇ ਤੇ ਮੈਂ ਤਾਂ ਗੱਲ ਕਰਨ ਲੱਗਿਆ ਕਿ ਯਾਰ ਅਫਸਰਾਂ ਨੂੰ ਤੁਸੀਂ ਦੇਖ ਲਓ, ਮੋਟੀਆਂ ਤਨਖਾਹਾਂ ਨੇ ਤੁਹਾਡੀਆਂ, ਸਾਰੇ ਨਹੀਂ ਹੋਣੇ ਖੈਰੇ 'ਚ ਹੋਣੇ ਤਾਂ ਥੋੜ੍ਹੇ ਬਹੁਤੀ, ਪਰ ਗੱਲ ਸਾਰਿਆਂ ਤੇ ਇਸ ਕਰਕੇ ਆ ਜਾਂਦੀ ਹੈ ਕਿਉਂਕਿ ਇਹਨਾਂ ਨੇ ਵੀ ਨਹੀਂ ਇਹ ਲਿਖੀ ਹੈਗੀ, ਇਹਨਾਂ ਨੇ ਤਾਂ ਲਿਖਿਆ ਸਿੱਧਾ ਹੀ। ਇਹਨਾਂ ਨੇ ਆਪਦੀ ਚਿੱਠੀ ਦਾ ਜ਼ਿਕਰ ਕਰਿਆ ਜਿਹੜੀ ਮੈਂ ਨਾਲ ਤੁਹਾਨੂੰ ਦਿਖਾ ਰਿਹਾ। ਇਹਦੇ 'ਚ ਇਹ ਲਿਖਦੇ ਨੇ, ਇਹ ਤਰਜਮਾ ਕਰਕੇ ਤੁਹਾਨੂੰ ਮੈਂ ਦੱਸ ਰਿਹਾ ਵੀ ਸਾਨੇ ਕਹਿੰਦੇ ਕੁਝ ਦਿਨ ਕੁਝ ਹਫ਼ਤੇ ਪਹਿਲਾਂ ਚੰਡੀਗੜ੍ਹ ਪ੍ਰਸ਼ਾਸਨ ਤੇ ਡੀਜੀਪੀ ਦੇ ਦੇ ਕੋਲੇ ਪੁਲਿਸ ਦੇ ਦੁਰਵਿਹਾਰ ਦਾ ਮਸਲਾ ਚੱਕਿਆ ਸੀ। ਹੋ ਸਕਦਾ ਹੈ ਪੰਜਾਬ ਦੀ ਸ਼ਾਇਦ ਗੱਲ ਕਰ ਰਹੇ ਹੋਣ, ਕਿਉਂਕਿ ਇੱਥੇ ਕਨਫਿਊਜ਼ਨ ਇਹ ਹੋ ਜਾਂਦੀ ਆ, ਚੰਡੀਗੜ੍ਹ ਦੇ ਵਿੱਚ ਡੀਜੀਪੀ ਦੋ ਬਹਿੰਦੇ ਨੇ, ਚੰਡੀਗੜ੍ਹ ਦਾ ਵੀ ਤੇ ਪੰਜਾਬ ਦਾ ਵੀ, ਹਰਿਆਣੇ ਦਾ ਹਾਲਾਂਕਿ ਪੰਚਕੂਲੇ ਬਹਿੰਦਾ। ਪਰ ਉਹ ਕਹਿੰਦੇ ਕਿ ਪ੍ਰਸ਼ਾਸਨ ਨੇ ਡੀਜੀਪੀ ਨੇ ਕੋਈ ਜਵਾਬ ਨਹੀਂ ਦਿੱਤਾ। ਇਹਦੇ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਵੀ ਜ਼ਿਆਦਾਤਰ ਵਿਭਾਗ ਜਿਹੜੇ ਪਰਮਿਟ ਜਾਂ ਪਰਮਿਸ਼ਨ ਦੇਣ ਦੇ ਵਿੱਚ ਮੁਫਤ ਪਾਸਾਂ ਦੀ ਮੰਗ ਕਰਦੇ ਨੇ ਤੇ ਆਖਰੀ ਦਿਨ ਤੱਕ ਵੇਟ ਕਰਦੇ ਰਹਿੰਦੇ ਨੇ ਵੀ ਦੇਊਗਾ ਪਾਸ, ਦੇਊਗਾ। ਉਦੋਂ ਬਾਅਦ ਦੇ ਵਿੱਚ ਪਰਮਿਟ ਮਿਲਣ ਤੋਂ ਬਾਅਦ ਵੀ ਕਹਿੰਦੇ ਜਿਹੜੇ ਲੋਕਲ ਪੁਲਿਸ ਵਾਲੇ ਨੇ ਉਹ ਬਿਨਾਂ ਟਿਕਟ ਤੋਂ ਲੋਕਾਂ ਨੂੰ Show ਦੇ ਵਿੱਚ ਵਾੜ ਦਿੰਦੇ ਨੇ, ਤੇ ਜਿਨ੍ਹਾਂ ਨੇ ਪੈਸੇ ਲੈ ਕੇ ਟਿਕਟ ਲਈ ਹੁੰਦੀ ਆ ਉਹ ਆਖਰ ਬਿਨਾਂ ਕੁਰਸੀ ਤੋਂ ਖੜੇ ਹੁੰਦੇ ਨੇ, ਤੇ ਫ੍ਰੀ ਵਾਲੇ ਜਾਂ ਕਹੀਏ ਕਹਿੰਦੇ ਪੁਲਿਸ ਵਾਲੇ ਜਿਹੜੇ ਵਿੱਚ ਨੇ ਉਹ ਕੁਰਸੀਆਂ ਤੇ ਬਹਿ ਜਾਂਦੇ ਨੇ। ਉਦੋਂ ਬਾਅਦ ਦੇ ਵਿੱਚ ਕਹੀਏ ਕਿ ਸਾਡੇ ਕੋਲ ਸੀਟਾਂ ਦੇ ਨੰਬਰ ਹੁੰਦੇ ਨੇ, ਉਹ ਵੀ ਚੰਗੀ ਤਰ੍ਹਾਂ ਨਾਲ ਵਿਵਸਥਿਤ ਕਰੇ ਹੁੰਦੇ ਨੇ, ਪਰ ਉਹਦੇ ਬਾਵਜੂਦ ਜੇ ਦੇਖਿਆ ਜਾਵੇ ਜਿਹੜਾ ਸਿਸਟਮ ਹੈ ਗੜਬੜਾਇਆ ਦਿਖਾਉਂਦਾ। ਹਾਲਾਂਕਿ ਉਹਨਾਂ ਨੇ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਇਹਦੇ ਵਿੱਚ ਇਸ ਚੀਜ਼ ਨੂੰ ਇਸ਼ੂ ਬਣਾਇਆ ਹੈ ਕਿ ਜਿਹੜਾ ਸਿੰਗਲ ਵਿੰਡੋ ਸਿਸਟਮ ਹੋਵੇ ਤਾਂ ਅਸੀਂ ਉੱਥੇ ਜਾਈਏ, ਪਰਮਿਸ਼ਨ ਸਾਨੂੰ ਮਿਲ ਜੇ। ਗੱਲ ਵੀ ਠੀਕ ਹੈ, ਖੈਰ ਇਹ 'ਚ ਕੋਈ ਦੋ ਰਾਏ ਨਹੀਂ ਹੈਗੀ, ਇਹ ਗੱਲ ਠੀਕ ਆ। ਪਰ ਪਾਸਾਂ ਵਾਲਾ ਕੰਮ ਤਾਂ ਇਹ ਆ ਵੀ ਕਿਹੜੇ ਨੇ ਇਹ ਅਫਸਰ ਜਿਹੜੇ ਆਖਰੀ ਦਿਨ ਤੱਕ ਵੇਟ ਕਰੀ ਜਾਂਦੇ ਨੇ ਵੀ ਅਸੀਂ ਆਪਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਪਾਸ ਦੇਣੇ ਨੇ, ਕਿਉਂਕਿ ਇੰਨੀ ਵੱਡੀ ਗਿਣਤੀ 'ਚ ਪਾਸ ਜਾਂਦਾ ਕਿ ਤੁਸੀਂ ਸੋਚ ਨਹੀਂ ਸਕਦੇ। ਆਖਰ ਬੰਦਾ ਕਹਿੰਦਾ ਮੈਂ ਪੈਸਾ ਕਮਾਊਂਗਾ ਕਿੱਥੋਂ ਜੇ ਮੈंने ਸਾਰੀ ਪਾਸ ਵੰਡਤੇ। ਫਿਰ ਉਦੋਂ ਬਾਅਦ ਦੇ ਵਿੱਚ ਕਹਿੰਦੇ ਜਿਹੜੀ ਉਦੋਂ ਪੁਲਿਸ ਲੱਗਦੀ ਹੈਗੀ ਪ੍ਰਬੰਧਾਂ ਨੂੰ ਉੱਥੇ ਸੁਰੱਖਿਆ ਦੇ ਤੌਰ ਤੇ ਲਾ ਲਓ ਜਾਂ ਵਿਵਸਥਾ ਨੂੰ ਦੇਖਣ ਵਾਸਤੇ, ਉਹ ਵੀ ਕਹਿੰਦੇ ਵਿੱਚ ਲਿਹਾਜ਼ੀਆਂ ਨੂੰ ਵਾੜ ਦਿੰਦੇ ਨੇ। ਹੁਣ ਪਾਸਾਂ ਵਾਲੀ ਗੱਲ ਦੀ ਤੁਸੀਂ ਜੇ ਦੇਖੋ ਤਾਂ ਕੁਝ ਦਿਨ ਪਹਿਲਾਂ ਸੰਗਰੂਰ ਦੇ ਆਰਟੀਆਈ ਐਕਟਿਵਿਸਟ ਕਮਲ ਆਨੰਦ ਨੇ ਇੱਕ ਮਸਲਾ ਚੱਕਿਆ ਸੀ ਤੇ ਆਰਟੀਆਈ ਪਾਈ ਦਿਲਜੀਤ ਦੋਸਾਂਝ ਦੇ ਉਸ Show ਦੀ, ਜਿਹੜਾ ਦਿੱਲੀ ਦੇ ਜਵਾਹਰ ਲਾਲ ਸਟੇਡੀਅਮ ਦੇ ਵਿੱਚ ਹੁੰਦਾ। ਹੋਇਆ ਕੀ ਕਿ ਉਸ ਸਟੇਡੀਅਮ ਦੇ ਵਿੱਚ ਇੱਕ ਕੋਟਾ ਰੱਖਿਆ ਹੋਇਆ ਵੀ ਕਿਉਂਕਿ ਸਟੇਡੀਅਮ ਦੇ ਵਿੱਚ ਹੁੰਦਾ ਤਾਂ ਖਿਡਾਰੀਆਂ ਲਈ ਬੱਤੀ ਸੌ ਦੇ ਕਰੀਬ ਪਾਸ ਗਿਆ। ਪਾਸ ਅੱਗੇ ਵਿਭਾਗ ਨੇ ਦਿੱਤਾ ਕਿਹਨੂੰ? ਖਿਡਾਰੀਆਂ ਨੂੰ ਦਿੱਤਾ, ਕੋਚਾਂ ਨੂੰ ਦਿੱਤਾ ਜਾਂ ਖੇਡ ਵਿਭਾਗ ਦੇ ਨਾਲ ਜੁੜੇ ਲੋਕਾਂ ਨੂੰ ਦਿੱਤਾ? ਉਹ ਕਹਿੰਦੇ ਸਾਡੇ ਕੋਲ ਡਾਟਾ ਕੋਈ ਨਹੀਂ ਹੈਗਾ ਇਹਦਾ। ਹੁਣ ਇਸੇ ਤਰ੍ਹਾਂ ਦੇ ਨਾਲ ਜੇ ਕਹੀਏ ਦਿਲਜੀਤ ਦੋਸਾਂਝ ਦੇ Show ਵਾਸਤੇ ਲੋਕ ਪਾਸਾਂ ਲਈ ਮਰੇ ਜਾ ਰਹੇ ਸੀ, ਪਰ ਗੱਲ ਇਹ ਹੈ ਵੀ ਲੋਕਾਂ ਨੇ ਮਹਿੰਗੀਆਂ ਟਿਕਟਾਂ ਵੀ ਖਰੀਦੀਆਂ। ਇਹੀ ਹਾਲ ਸੀ karanaujla ਦੇ Show ਨੂੰ ਲੈ ਕੇ। ਗੱਲ ਇਹ ਹੈ ਵੀ ਇੱਕ ਪਾਸੇ ਉਹ ਤਾਂ ਚਲੋ ਸੈਪਰੇਟ ਮੈਟਰ ਆ, ਉਹ ਤੇ ਕਦੇ ਫਿਰ ਡਿਸਕਸ ਕਰਾਂਗੇ ਵੀ ਕਿੰਨੇ ਪੈਸੇ ਕਮਾ ਜਾਂਦੇ ਨੇ ਲੋਕ, ਫੈਨ ਫੈਨ ਦੇ ਚੱਕਰ ਦੇ ਵਿੱਚ ਕਿੰਨੇ ਪੈਸੇ ਖਰਾਬ ਕਰਦੇ ਨੇ ਉਹਦੇ ਨਾਲ। ਪਰ ਦੂਜੇ ਪਾਸੇ ਗੱਲ ਇਹ ਵੀ ਆ ਕਿ ਪਾਸਾਂ ਵਾਲੇ ਸਿਸਟਮ ਨੇ ਪੋਲ ਖੋਲ ਕੇ ਰੱਖਤੀ ਉਸ ਸਿਸਟਮ ਦੀ ਕਿ ਪਾਸ ਨਹੀਂ ਦਿਓਗੇ ਤਾਂ ਫਿਰ ਤੁਹਾਨੂੰ ਪਰਮਿਸ਼ਨ ਨਹੀਂ ਮਿਲੂ। ਤਾਂ ਇਹ ਠੀਕ ਉਸੇ ਤਰ੍ਹਾਂ ਦੇ ਨਾਲ ਆ ਜਿਵੇਂ ਅਸੀਂ ਆਪਦੇ ਵੱਡੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਕਿ ਪਹਿਲਾਂ ਜਦੋਂ ਮੇਲੇ ਵਗੈਰਾ ਲੱਗਦੇ ਹੁੰਦੇ ਸੀ ਉਸ ਸਮੇਂ ਦੇ ਦੌਰਾਨ ਵੀ ਇਹ ਸਿਸਟਮ ਚੱਲਦਾ ਸੀ ਕਿ ਪਹਿਲਾਂ ਪਾਸ ਦਿਓ ਜਾਂ ਫ੍ਰੀ ਐਂਟਰੀ ਕਰਾਓ। ਉਹਦੇ 'ਚ ਜ਼ਿਆਦਾਤਰ ਵਿਭਾਗਾਂ ਦਾ ਜਿਹੜਾ ਪੈਂਦਾ, ਇੱਥੋਂ ਤੱਕ ਕਿ ਮਿਊਨਿਸਪਲ ਕਾਰਪੋਰੇਸ਼ਨ ਦਾ ਪੈਂਦਾ, ਬਿਜਲੀ ਵਿਭਾਗ ਦਾ ਪੈਂਦਾ, ਫਾਇਰ ਸਰਵਿਸ ਦਾ ਪੈਂਦਾ, ਜਿਨ੍ਹਾਂ ਤੋਂ ਐਨ ਓ ਸੀਆਂ ਲੈਣੀਆਂ ਹੁੰਦੀਆਂ ਨੇ, ਫਿਰ ਐਡਮਿਨਿਸਟ੍ਰੇਸ਼ਨ ਜਿਹਨੇ ਅਪਰੂਵ ਕਰਕੇ ਪਰਮਿਸ਼ਨ ਦੇਣੀ ਹੈ। ਕਈ ਵਿਭਾਗ ਨੇ ਪਾਸ ਵੰਡਣਗੇ ਕਿਹਨੂੰ ਕਿਹਨੂੰ। ਆਖਰਕਾਰ ਦੇਖਿਆ ਜਾਵੇ Satinder Sartaj ਦਾ ਇਹ ਜਿਹੜਾ ਦਰਦ ਝਲਕਿਆ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਉਮੀਦ ਕਰੀ ਹੈ ਤੇ ਅਪੀਲ ਕੀਤੀ ਹੈ ਕਿ ਸਿੰਗਲ ਵਿੰਡੋ ਸਿਸਟਮ ਬਣਾ ਦਿਓ। ਪਰ ਦੂਜੇ ਪਾਸੇ ਗੱਲ ਇਹ ਆ ਕਿ ਪਾਸਾਂ ਨੂੰ ਲੈ ਕੇ ਇੰਨਾ ਹੋ ਹੱਲਾ ਮੱਚਿਆ ਕਿ ਚੰਗੇ ਚੰਗੇ ਅਫਸਰ ਜਿਹੜੇ ਕਾਬਲ ਨੇ ਟਿਕਟਾਂ ਖਰੀਦਣ ਦੇ ਵਿੱਚ, ਕਿਉਂਕਿ ਚੰਗੀਆਂ ਮੋਟੀਆਂ ਤਨਖਾਹਾਂ ਨੇ, ਉਹਦੇ ਬਾਵਜੂਦ ਵੀ ਉਹ ਕਹਿੰਦੇ ਨੇ ਸਾਨੂੰ ਪਾਸ ਦੇ ਦਿਓ, ਅਸੀਂ ਮੁਫਤ ਦਾ Show ਦੇਖਣਾ ਹੈ। ਯਾਨੀ ਕਿ ਮੁਫਤ 'ਚ Show ਦੇਖਣ ਵਾਸਤੇ ਬਹੁਤ ਸਾਰੇ ਅਫਸਰ ਤੇ ਵਿਭਾਗ ਨੇ ਉਹ ਮਰੇ ਜਾ ਰਹੇ ਨੇ। ਪਰ ਗੱਲ ਇਹ ਹੈ ਵੀ ਜਿਹੜੇ ਗਾਇਕ ਨੇ ਉਹ ਕਹਿੰਦੇ ਆਖਰ ਅਸੀਂ ਇੰਨੇ ਪਾਸ ਦੇ ਕੇ ਜਾਵਾਂਗੇ ਕਿੱਥੇ। ਇਸ ਚੀਜ਼ ਦੇ ਲਈ ਬਕਾਇਦਾ ਤੌਰ ਤੇ ਇਹ ਦਰਦ ਝਲਕਦੀ ਚਿੱਠੀ ਡਾਕਟਰ Satinder Sartaj ਦੇ ਮੈਨੇਜਰ ਨੇ ਜਿਹੜੀ ਲਿਖੀ ਆ, ਉਹਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਵੀ ਸਿਸਟਮ ਆਖਰ ਕਿੱਥੇ ਤੱਕ ਗਿਰਿਆ ਪਿਆ ਹੈਗਾ।